ਪਿੰਡ 'ਚ ਕਿਸੇ ਮੁੰਡੇ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਮਾਰ ਦੇਣਾ, ਛੱਡਣਾ ਨਹੀਂ। ਉਹਨੇ ਬੰਦਿਆਂ ਲਿਜਾ ਕੇ ਚੁੱਕ ਕੇ ਲੈ ਗਿਆ। ਉਹਨੇ ਕਿਸੇ ਕੁੜੀ ਦੇ ਮਗਰ ਇਹਨੂੰ ਫਸਾਇਆ ਸੀ।
ਕੱਲਾ ਕੱਲਾ ਭਰਾ ਦੁਸ਼ਮਣ ਲੁੱਟ ਕੇ ਖਾ।
ਸਿਲੰਡਰ ਰੱਖ, ਛੱਡ ਛੱਡ ਕੇ ਛੱਡ ਛੱਡ। ਹਾਂ, ਇਹ ਤਾਂ ਹਲਾਣਾ ਉਂਝ ਨੱਪ ਕੇ ਪੰਪ ਜਿਵੇਂ ਪੰਪਿੰਗ ਕਰੀ ਦੋਵੇਂ। ਹਾਂ, ਏਦਾਂ।
ਉਹ ਖੱਬਾ ਬੰਨਾ ਹੀ ਨਾ ਹੁੰਦਾ। ਐਕਟਿਵਾ ਕੌਣ ਲੈ ਗਿਆ?
ਪਿੰਡ ਕਿਹੜਾ?
ਅੱਛਾ, ਪੀਪਲ ਕੇ।
ਸਾਡੇ ਤਿੰਨਾਂ ਭੈਣਾਂ ਦੇ ਇੱਕ ਭਰਾ ਸੀ, ਲੁੱਟ ਕੇ ਖਾ ਗਏ ਦੁਸ਼ਮਣ। ਅਸੀਂ ਇਨਸਾਫ ਮੰਗਦੀਆਂ ਹੁਣ।
ਕਦੋਂ ਗਿਆ ਸੀ ਘਰੋਂ?
ਸ਼ਨੀਵਾਰ ਦਸ ਵਜੇ ਘਰੋਂ ਚਲੇ ਗਿਆ, ਸਾਨੂੰ ਕਹਿੰਦਾ ਰੀਚਾਰਜ ਕਰਾਉਣ ਚੱਲਿਆ, ਉਹਦੇ ਬਾਅਦ ਚ ਉਹ ਤੋਂ ਵਾਪਸ ਨਹੀਂ ਆਇਆ। ਇਹਨੇ ਫੋਨ ਵਾਲੇ ਦੋਸਤ ਨੂੰ ਕੀਤਾ, ਮੁਖਤਿਆਰ ਸਿੰਘ ਨੂੰ, ਉਹਨੇ ਨਾਲ ਗਿਆ, ਘਰੋਂ ਅੱਧਾ ਰਸਤਾ ਤੁਰ ਕੇ ਗਿਆ, ਅੱਗੋਂ ਮੋਟਰਸਾਈਕਲ ਤੇ ਬਿਠਾ ਕੇ ਲੈ ਕੇ ਗਏ ਨੇ।
ਕਾਰਨ ਕੀ ਹੈ ਮੌਤ ਦਾ?
ਉਹਨੂੰ ਤੋਂ ਪਹਿਲਾਂ ਕੁਝ ਦਿਨਾਂ ਦਾ ਕੁੜੀ ਦਾ ਚੱਕਰ ਹੈਗਾ ਸੀ, ਜਿਸ ਦੇ ਰੋਲੇ ਵਿੱਚ ਉਹਨਾਂ ਨੇ ਇਹ ਕੰਮ ਕੀਤਾ ਹੈ। ਪਹਿਲਾਂ ਵੀ ਧਮਕੀਆਂ ਦਿੰਦੇ ਸੀ ਕਿ ਮੁੰਡਾ ਨਹੀਂ ਛੱਡਣਾ ਤੁਹਾਡਾ, ਮਾਰ ਦੇਣਾ।
ਨਹੀਂ, ਕੁੜੀ ਦਾ ਚੱਕਰ ਉਸ ਮੁੰਡੇ ਨਾਲ ਸੀਗੀ ਕਿ ਇਹ?
ਪਹਿਲਾਂ ਉਹਦੇ ਨਾਲ ਸੀ, ਫਿਰ ਮੇਰੇ ਭਰਾ ਨਾਲ ਗੱਲ ਜ਼ਬਰਦਸਤੀ ਕਰਾਤੀ ਉਹਨਾਂ ਨੇ, ਉਹਦਾ ਫਸਾਇਆ ਹੈ।
ਤੇ ਕੁੜੀ ਕੁੜੀ ਕਿੱਥੋਂ ਦੀ ਹੈ?
ਮੇਰਾ ਭਰਾ ਤਾਂ ਭੋਲਾ ਭਾਲਾ ਸੀ, ਨਾ ਬੋਲਣ ਜੋਗਾ ਸੀ ਨਾ ਕੁਛ ਕਰਨ ਜੋਗਾ।
ਮੁੰਡੀ
ਕਿੱਥੇ ਦੀ ਰਹਿਣ ਵਾਲੀ ਹੈ ਕੁੜੀ?
ਕੁੜੀ ਕੁਸੂ ਵਾਲੇ ਦੀ ਆ, ਮੁੰਡੀ ਰਹਿਣ ਵਾਲੀ ਆ ਕਹਿੰਦੇ।
ਮੁੰਡੀ ਤੇ ਮੁੰਡੀ ਦੀ
ਤੇ ਹੁਣ ਤੁਸੀਂ ਕਿੰਨੀ ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਮੰਗਦੇ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਸਾਡੀ ਤੇ ਮੰਗ ਆ ਵੀ ਸਾਡੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਸਾਡੇ ਕੋਲ ਹੁਣ ਕੁਝ ਨਹੀਂ ਰਹਿ ਗਿਆ।
ਤੇ ਕਦੋਂ ਪਤਾ ਲੱਗਾ ਤੇ ਬੋਡੀ ਕਿੱਥੋਂ ਮਿਲੀ ਹੈ?
ਬੋਡੀ ਇਸੇ ਕੇ ਕੋਲ ਦੇ ਲਾਗੇ ਮਿਲੀ, ਇੱਥੇ ਰੋਡ ਦੇ ਨਾਲ ਮਾਰ ਕੇ ਦਵਾਈ ਪਵਾ ਕੇ ਸੁੱਟ ਗਏ ਨੇ ਕੰਜਰ। ਤੇ ਥੋੜੀ ਮੋਟੀ ਸੂਹ ਲੱਗ ਜਾਂਦੀ ਐ, ਭਰਾ ਨੂੰ ਬਚਾ ਲੈਂਦੀਆਂ। ਆਏ ਕਮਲੀਆਂ।
ਅਮਰੀਕ ਸਿੰਘ।
ਕੌਣ ਲੱਗਦਾ ਤੁਹਾਡਾ?
ਮੇਰਾ ਬੇਟਾ ਹੈ।
ਕੀ ਕਾਰਨ ਕੀ ਹੈ ਮੌਤ ਦਾ?
ਉਹ ਘਰੋਂ ਸ਼ਨੀਵਾਰ ਦਸ ਗਿਆਰਾਂ ਵਜੇ ਗਿਆ ਨੈਟ 'ਚ ਪੈਸੇ ਪਾਉਣ, ਉਸ ਤੋਂ ਕਿਸੇ ਨੇ ਚੁੱਕ ਕੇ ਲੈ ਗਿਆ, ਮੋਬਾਈਲ ਬੰਦ ਕਰਤਾ, ਪਤਾ ਨਹੀਂ ਲੱਗਿਆ ਵੀ ਕਿੱਥੇ ਲਗਾਏ ਆ ਕਿੱਥੇ ਨਹੀਂ।
ਹਾਂ ਹਾਂ, ਪੰਦਰਾਂ ਮਿੰਟ।
ਸਾਨੂੰ ਕੱਲ੍ਹ ਪਤਾ ਲੱਗਿਆ ਗਿਆਰਾਂ ਸਾਢੇ ਗਿਆਰਾਂ ਵਜੇ।
ਕਾਰਨ ਕੀ ਸਮਝਦੇ ਹੋ ਕੋਈ? ਰੰਜਿਸ਼ ਵਗੈਰਾ ਸੀ?
ਇਹ ਪਿੰਡ 'ਚ ਕੋਈ ਪਿੰਡ 'ਚ ਕਿਸੇ ਮੁੰਡੇ ਧਮਕੀ ਦਿੱਤੀ ਸੀ ਵੀ ਮੈਂ ਤੈਨੂੰ ਮਾਰ ਦੇਣਾ, ਛੱਡਣਾ ਨਹੀਂ। ਉਹਨੇ ਬੰਦਿਆਂ ਲਿਜਾ ਕੇ ਚੁੱਕ ਕੇ ਲੈ ਗਿਆ।
ਕੋਈ ਰੰਜਿਸ਼ ਵਗੈਰਾ ਸੀ ਪਹਿਲੇ?
ਹਾਂ, ਉਹਨੇ ਕਿਸੇ ਕੁੜੀ ਦੇ ਮਗਰ ਇਹਨੂੰ ਫਸਾਇਆ ਸੀ।
ਇਹ ਦੁਸ਼ਮਣੀ ਉਹਨੇ ਕੱਢੀ ਸਾਡੇ।
ਨਹੀਂ ਪਤਾ ਲੱਗਿਆ ਕਿ ਧਮਕੀ ਦੇਣ ਵਾਲਾ ਬੰਦਾ ਕੌਣ ਸੀ?
ਹਾਂ ਹਾਂ ਪਤਾ ਲੱਗਿਆ।
ਕੌਣ ਸੀ ਇਹ?
ਮੁਖਤਿਆਰ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਉਹ?
ਬਾੜਾ ਸੁਲੇਮਾਨ।
ਤੁਹਾਡੇ ਪਿੰਡ ਦਾ ਹੀ ਹੈ?
ਨਹੀਂ, ਦੂਸਰੇ ਪਿੰਡ ਦਾ, ਨਾਲ ਦੇ ਦਾ।
ਉਹ ਕਦੇ ਅੱਗੇ ਪਿੱਛੇ ਮਿਲਿਆ ਹੋਇਆ ਇਹਨਾਂ ਨੂੰ?
ਹਾਂ, ਮਿਲਦਾ, ਉਹ ਪੈਲੀ ਆ ਉਸ ਦੇ ਆਪਣੇ ਬੂਹੇ ਲਾਗੇ।
ਇਹਦੇ ਨਾਲ ਕੀ ਰਿਲੇਸ਼ਨ ਸੀ, ਦੋਸਤ ਸੀਗਾ?
ਹਾਂ, ਦੋਸਤ।
ਪਹਿਲਾਂ ਤਾਂ ਭਰਾ ਨੂੰ ਵੱਧ ਸੀ, ਜਦੋਂ ਪੈਸੇ ਖਾਂਦਾ ਸੀ ਉਹਦੇ ਕੋਲੋਂ।
ਹੁਣ ਉਹਨੇ ਕੁੜੀ ਪਿੱਛੇ ਰਲ ਕੇ?
ਹਾਂ ਹਾਂ, ਕੁੜੀ ਲੈ- ਨਾਲ ਲਿਜਾ ਕੇ ਤੇ ਇਹਨੂੰ ਲੈ ਗਏ ਚੁੱਕ ਤੇ ਪਾਸੇ।
ਇਹ ਕਿੰਨੇ ਵਜੇ ਦੀ ਘਟਨਾ ਹੈਗੀ ਹੈ? ਤੁਹਾਨੂੰ ਪਤਾ ਲੱਗਿਆ ਵੀ ਇਹ ਕਿੰਨੇ ਵਜੇ ਗਿਆ ਸੀਗਾ ਨੱਟ ਪਵਾਉਣ ਤੇ ਉਹ ਕਿੰਨੇ ਵਜੇ ਉਹਨੂੰ ਲੈ ਕੇ ਗਏ?
ਇਹ ਇੱਥੋਂ ਗਿਆਰਾਂ ਵਜੇ ਘਰੋਂ ਲੈ ਗਿਆ, ਗਿਆਰਾਂ ਵਜੇ ਤਕਰੀਬਨ ਚਲਾ ਗਿਆ।
ਸਾਨੂੰ ਤਾਂ ਗਿਆਰਾਂ ਵਜੇ ਇਹਨਾਂ ਦਾ ਪਤਾ ਤੇ ਗਾਂਹ ਨਹੀਂ ਪਤਾ ਸਾਨੂੰ।
ਹਾਂ।
ਮੰਗ ਕੀ ਕਰਦੇ ਹੋ?
ਇਨਸਾਫ ਮੰਗਦੇ।
ਅਸੀਂ ਇਨਸਾਫ ਮੰਗਦੇ ਹਾਂ ਵੀ ਸਾਡਾ ਜੋ ਹੱਕ ਬਣਦਾ ਦਵਾਇਆ ਜਾਵੇ,
ਅਸੀਂ ਤਾਂ ਇਨਸਾਫ ਚਾਹੀਦਾ। ਇਨਸਾਫ ਮਿਲਣਾ ਚਾਹੀਦਾ ਸਾਡੇ ਬੱਚੇ।
ਜੋ ਕਿਸੇ ਕੀਤਾ ਉਹਦੇ ਤੇ।
ਪੂਰੀ ਕਾਰਵਾਈ ਕੀਤੀ ਜਾਵੇ ਉਹਨਾਂ।
ਮੁੰਡੇ ਦਾ ਨਾਮ ਲਖਵਿੰਦਰ ਸਿੰਘ ਅਲੀਆ ਸੁੱਖਾ, ਪੁੱਤਰ ਅਮਰੀਕ ਸਿੰਘ, ਪਿੰਡ ਵਾੜਾ ਕਾਲੀਰੋਂ, ਥਾਣਾ ਮਖੂ, ਜ਼ਿਲ੍ਹਾ ਫਿਰੋਜ਼ਪੁਰ ਦਾ। ਇਹ ਕਰੀਬ ਸਾਢੇ ਗਿਆਰਾਂ ਪੌਣੇ ਬਾਰਾਂ ਦੇ ਕਰੀਬ ਨਿਹਾਲਗੜ੍ਹ ਢਾਬੇ ਦੇ ਕੋਲੋਂ ਇਹਦੀ ਡੈੱਡ ਬੋਡੀ ਮਿਲੀ ਹੈ ਤੇ ਇੱਕ ਸੌ ਅੱਠ ਐਂਬੂਲੈਂਸ ਨੂੰ ਪਤਾ ਲੱਗਾ ਤੇ ਉਹਨਾਂ ਇੱਥੇ ਸਿਵਲ ਹਸਪੀਟਲ ਜਮ੍ਹਾਂ ਕਰਾਈ। ਉਹ ਤੋਂ ਬਾਅਦ ਇਹਨਾਂ ਤੇ ਕਾਰਵਾਈ ਇੱਕ ਸੌ ਚੁਰਾਨਵੇਂ ਬੀ ਐਨ ਐਸ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ। ਬਾਕੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਅਗਲੀ ਤਫਤੀਸ਼ ਕੀਤੀ ਜਾਏ।
ਸਰ, ਕਾਰਨ ਕੀ ਪਤਾ ਲੱਗਾ ਸਰ?
ਕਾਰਨ ਅਜੇ ਤੱਕ ਨਹੀਂ ਕੋਈ ਪਤਾ ਲੱਗ ਸਕਿਆ ਜੀ, ਡਾਕਟਰਾਂ ਦੀ ਰਿਪੋਰਟ ਤੋਂ ਪਤਾ ਲੱਗੇਗਾ।